ਪਹਿਲਾਂ ਪਹਿਲਾਂ ਪੱਤਰਕਾਰਾਂ ਉੱਤੇ ਪਰਚੇ ਦਰਜ ਕਰੇ ਜਾਂਦੇ ਨੇ ਤੇ ਹੁਣ ਜਿਹੜੇ ਚੈਨਲ ਉਹਨਾਂ ਦੇ ਡਿਲੀਟ ਕਰਨੇ ਸ਼ੁਰੂ ਕਰ ਦਿੱਤੇ ਗਏ।
ਮੀਡੀਆ ਹੈਗਾ ਆ, ਉਹ ਕੇਂਦਰ ਸਰਕਾਰ ਦੀ ਵੀ ਮਾਰ ਹੇਠ ਹੈਗਾ ਹੈ ਤੇ ਪੰਜਾਬ ਸਰਕਾਰ ਦੀ ਵੀ ਮਾਰ ਹੇਠ ਹੈਗਾ। ਵੀ ਜੋ ਨੈਸ਼ਨਲ ਮੀਡੀਆ ਜਿਸ ਤਰ੍ਹਾਂ ਕਾਬੂ ਕੀਤਾ ਹੈਗਾ, ਕੁਝ ਡਰਾ ਕੇ, ਕੁਝ ਲਾਲਚ ਨਾਲ। ਪੰਜਾਬ 'ਚ ਕੇਜੂ ਮੀਡੀਆ ਹੈਗਾ। ਅਸੀਂ ਵੀ ਗਲਤੀਆਂ ਕੀਤੀਆਂ, ਕਾਂਗਰਸ ਨੇ ਵੀ ਗਲਤੀਆਂ ਕੀਤੀਆਂ।
India Focus24 ਦੇਖ ਰਹੇ ਹੋ ਤੁਸੀਂ ਤੇ ਮੈਂ ਹਿਮਾਂਸ਼ੂ ਮੜਕਨ। ਗੱਲ ਕਰ ਲਈਏ ਪੱਤਰਕਾਰੀ ਦੀ, ਪੱਤਰਕਾਰੀ ਜਿਹਨੂੰ ਚੌਥਾ ਸਤੰਭ ਦੱਸਿਆ ਜਾਂਦਾ, ਉੱਥੇ ਹੀ ਜਦੋਂ ਪੱਤਰਕਾਰ, ਪੰਜਾਬ ਦੇ ਪੱਤਰਕਾਰਾਂ ਦੇ ਉੱਤੇ ਗਾਜ ਗਿਰ ਗਈ ਹੈ, ਸਰਕਾਰ ਦੇ ਵੱਲੋਂ ਉਹਨਾਂ ਦੇ ਚੈਨਲ ਉਡਾਏ ਜਾ ਰਹੇ ਨੇ। ਇਸ ਬਾਬਤ ਗੱਲਬਾਤ ਕਰਨ ਵਾਸਤੇ MP ਧਰਮਵੀਰ ਗਾਂਧੀ ਜੀ ਨਾਲ ਪਹੁੰਚੇ ਹੋਏ ਹਾਂ। MP ਸਾਹਿਬ, ਕਿਵੇਂ ਦੇਖਦੇ ਹੋ ਮੀਡੀਆ ਜਿਹਨੂੰ ਚੌਥਾ ਸਤੰਭ ਦੱਸਿਆ ਜਾਂਦਾ ਹੈ, ਉਹਦੇ ਚੈਨਲਾਂ ਦੇ ਉੱਤੇ ਕੁਝ ਸਮੇਂ ਪਹਿਲਾਂ ਪਹਿਲਾਂ ਪੱਤਰਕਾਰਾਂ ਉੱਤੇ ਪਰਚੇ ਦਰਜ ਕਰੇ ਜਾਂਦੇ ਨੇ ਤੇ ਹੁਣ ਜਿਹੜੇ ਚੈਨਲ ਉਹਨਾਂ ਦੇ ਡਿਲੀਟ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ ਆਹ ਚੀਜ਼ ਨੂੰ?
ਦੇਖੋ, ਇਹ ਬਹੁਤ ਹੀ ਮੰਦਭਾਗੀ ਗੱਲ ਹੈਗੀ ਹੈ ਕਿ ਜਮਹੂਰੀਅਤ ਦਾ ਚੌਥਾ ਸਤੰਭ ਕਹੇ ਜਾਣ ਵਾਲੀ ਜਿਹੜੀ ਮਤਲਬ ਮੀਡੀਆ ਹੈਗਾ ਆ, ਉਹ ਕੇਂਦਰ ਸਰਕਾਰ ਦੀ ਵੀ ਮਾਰ ਹੇਠ ਹੈਗਾ ਹੈ ਤੇ ਪੰਜਾਬ ਸਰਕਾਰ ਦੀ ਵੀ ਮਾਰ ਹੇਠ ਹੈਗਾ। ਦੋਨੇ ਪਾਰਟੀਆਂ, ਭਾਜਪਾ ਵੀ ਤੇ ਆਮ ਆਦਮੀ ਪਾਰਟੀ, ਇੱਕ ਦੂਜੇ ਦੀਆਂ ਪੂਰਕ ਨੇ ਇਸ ਮਾਮਲੇ ਵਿੱਚ। ਦਿੱਲੀ 'ਚ ਵੀ ਜੋ ਨੈਸ਼ਨਲ ਮੀਡੀਆ ਜਿਸ ਤਰ੍ਹਾਂ ਕਾਬੂ ਕੀਤਾ ਹੈਗਾ, ਕੁਝ ਡਰਾ ਕੇ, ਕੁਝ ਲਾਲਚ ਨਾਲ, ਉਵੇਂ ਪੰਜਾਬ ਵਿੱਚ ਵੀ ਜਿਹੜਾ ਪੰਜਾਬ ਦਾ ਮੀਡੀਆ, ਜਿਹਨੂੰ ਹੁਣ ਜਦ ਸਾਰੇ ਦਿੱਲੀ ਵਾਲੇ ਨੂੰ ਗੋਦੀ ਮੀਡੀਆ ਕਹਿੰਦੇ ਆ, ਇਵੇਂ ਪੰਜਾਬ 'ਚ ਕੇਜੂ ਮੀਡੀਆ ਹੈਗਾ। ਕੇਜਰੀਵਾਲ ਦੀ ਜਿਹੜੀ ਪਾਰਟੀ ਹੈ, ਆਮ ਆਦਮੀ ਪਾਰਟੀ ਨੇ ਵੀ ਕੁਝ ਪੱਤਰਕਾਰਾਂ ਨੂੰ ਲਾਲਚ ਦੇ ਕੇ ਔਰ ਕੁਝ ਪੱਤਰਕਾਰਾਂ ਨੂੰ ਡਰਾ ਕੇ ਇਹ ਆਪਣਾ ਮਕਸਦ ਪੂਰਾ ਕਰਨਾ ਚਾਹੁੰਦੇ, ਤਾਂ ਕਿ ਜਿਹੜੀ ਸੱਚਾਈ ਹੈ ਉਹ ਲੋਕਾਂ ਸਾਹਮਣੇ ਨਾ ਆ ਸਕੇ। ਦਿੱਲੀ 'ਚ ਕੇਂਦਰ ਆਪਣੀ ਕਾਰਗੁਜ਼ਾਰੀ ਲੁਕਾਉਣਾ ਚਾਹੁੰਦਾ ਹੈਗਾ ਜਾਂ ਉਹਨਾਂ ਮੁੱਦਿਆਂ ਤੇ ਬਹਿਸ ਨਹੀਂ ਕਰਨਾ ਚਾਹੁੰਦਾ ਮੀਡੀਆ ਤੇ, ਜਿਹੜੇ ਮੁੱਦੇ ਲੋਕਾਂ ਦੇ ਵਾਸਤੇ ਜ਼ਰੂਰੀ ਨੇ, ਚਾਹੇ ਬੇਰੁਜ਼ਗਾਰੀ ਹੈ, ਚਾਹੇ ਮਹਿੰਗਾਈ ਹੈ, ਚਾਹੇ ਉਹ ਵੋਟ ਚੋਰੀ ਦਾ ਸਕੈਮ ਹੈਗਾ, ਚਾਹੇ ਅੰਬਾਨੀ ਅਡਾਨੀ ਨੂੰ ਵਿਦੇਸ਼ ਵੇਚਣ ਦੀ ਗੱਲ ਹੈਗੀ ਹੈ, ਚਾਹੇ ਕਿਸਾਨ ਮਸਲੇ ਸੀਗੇ, ਕਿ ਜਿਹੜੇ ਲੋਕਾਂ ਦੇ ਪੱਖ ਦੇ ਮਸਲੇ ਜਾਂ ਦੇਸ਼ ਨੂੰ ਜਿਹਨਾਂ ਨਾਲ ਮਤਲਬ ਹੈਗਾ, ਉਹ ਉਹਨਾਂ ਤੋਂ ਬਚਣ ਵਾਸਤੇ ਮੀਡੀਆ ਨੂੰ ਇਹਨਾਂ ਨੇ ਕਾਬੂ ਕੀਤਾ ਦਿੱਲੀ ਵਾਲਿਆਂ ਨੇ। ਇਵੇਂ ਪੰਜਾਬ ਵਿੱਚ ਜੋ 4 ਸਾਲ ਦੀ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਹੈਗੀ ਹੈ, ਜਿਸ ਹਰ ਖੇਤਰ ਲਾਅ ਐਂਡ ਆਰਡਰ ਹੋਵੇ, ਚਾਹੇ ਨਸ਼ੇ ਹੋਣ, ਚਾਹੇ ਉਹ ਬਾਕੀ ਜਿਹੜੀ ਬੇਰੁਜ਼ਗਾਰੀ ਹੋਵੇ, ਜਾਂ ਬਾਕੀ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਜਿਵੇਂ ਯੂਨੀਵਰਸਿਟੀ ਦਾ ਮਾਮਲਾ ਹੋਵੇ, ਭਾਖੜਾ ਡੈਮ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਹੋਵੇ ਜਾਂ ਡੈਮ ਕੰਟਰੋਲ ਐਕਟ ਦੀ ਗੱਲ ਹੋਵੇ, ਜੋ ਜਿਹੜੀ ਪੰਜਾਬ ਸਰਕਾਰ ਅਸਰਦਾਰ ਕਾਰਵਾਈ ਕਰਨ ਤੋਂ ਨਾਕਾਮ ਰਹੀ ਹੈਗੀ ਹੈ ਔਰ ਜੋ ਵਿਕਾਸ ਦੇ ਕਾਰਜ ਸਾਰੇ ਠੱਪ ਹੈਗੇ ਆ, 1 ਕਿਲੋਮੀਟਰ ਵੀ ਸੜਕ ਨਹੀਂ ਬਣਾਈ 4 ਸਾਲ, ਹੁਣ ਆ ਕੇ ਕੰਮ ਸ਼ੁਰੂ ਕੀਤਾ ਕਰਜ਼ਾ ਚੁੱਕ ਕੇ 5000 ਕਰੋੜ ਦਾ। ਸੋ ਇਹ ਆਪਣੀ ਸਾਰੀਆਂ ਕਾਰਗੁਜ਼ਾਰੀਆਂ ਲੁਕਾਉਣ ਵਾਸਤੇ ਲਗਾਤਾਰ ਪੱਤਰਕਾਰਾਂ ਨੂੰ ਤੇ ਨਿਸ਼ਾਨਾ ਕਰ ਰਹੀ ਹੈਗੀ ਹੈ। ਪਰ ਪੰਜਾਬ ਦੇ ਬਹਾਦਰ ਪੱਤਰਕਾਰ ਭਾਈਚਾਰੇ ਨੇ ਇਹਨਾਂ ਦੇ ਹਰ ਕਦਮ ਦਾ ਇੱਕ ਧੜੇ ਨੇ, ਇੱਕ ਮਤਲਬ ਕੁਝ ਖਾਸ ਪੱਤਰਕਾਰ ਭਾਈਚਾਰੇ ਦੇ ਵਿਅਕਤੀਆਂ ਨੇ ਜਾਂ ਉਹਨਾਂ ਦੇ ਜੋ ਜਿਹੜੇ ਨਿਕਲਦੇ ਸੀਗੇ ਆਪਣੇ ਚੈਨਲ ਸੀਗੇ, ਉਹਨਾਂ ਨੇ ਮੂੰਹ ਤੋੜ ਜਵਾਬ ਦਿੱਤਾ। ਪਹਿਲਾਂ ਚੰਡੀਗੜ੍ਹ 'ਚ ਵੱਡਾ ਇਕੱਠ ਕਰਕੇ ਤੇ ਚੰਡੀਗੜ੍ਹ ਪਲਾਜ਼ਾ ਵਿੱਚ ਮੈਂ ਵੀ ਗਿਆ ਸੀਗਾ, ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਤੋਂ ਇਲਾਵਾ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਸੀਗੀਆਂ, ਸੰਗਠਨ ਸੀਗੇ, ਉਹਨਾਂ ਦੀ ਨੁਮਾਇੰਦਾ ਕਾਨਫਰੰਸ ਉੱਥੇ ਹੋਈ ਸੀ। ਬੜੀ ਬੜੀ ਅਸਰਦਾਰ ਸੀਗੀ, ਬੜੀ ਵੱਡੀ ਕਾਨਫਰੰਸ ਸੀਗੀ। ਉਸ ਤੋਂ ਬਾਅਦ ਬਠਿੰਡੇ ਸਾਰੀਆਂ ਜਨਤਕ ਜਥੇਬੰਦੀਆਂ ਦੀ ਇੱਕ ਸਾਂਝੀ ਮੀਟਿੰਗ ਕਰਕੇ ਫੈਸਲਾ ਕੀਤਾ ਕਿ 24 ਤਰੀਕ ਨੂੰ ਅਸੀਂ ਬਠਿੰਡੇ ਇਕੱਠੇ ਹੋ ਕੇ ਪੰਜਾਬ ਸਰਕਾਰ ਨੇ ਜਿਹੜਾ ਮਤਲਬ ਇੱਕ ਲੋਕ ਆਵਾਜ਼ ਚੈਨਲ ਬੰਦ ਕੀਤਾ ਤੇ ਉਹਨਾਂ ਤੇ ਜਿਹੜਾ ਉਹਨਾਂ ਦਾ ਜਿਹੜੀ ਫੇਸਬੁੱਕ ਪੇਜ ਤੇ ਵੀ ਉਹਨਾਂ ਨੇ ਮਤਲਬ ਬੰਦਿਸ਼ਾਂ ਲਾਈਆਂ ਹੈਗੀਆਂ, ਉਹਦੇ ਖਿਲਾਫ ਯਾਨੀ ਕਿ ਜੋ ਸਮੁੱਚਾ ਐਕਸ਼ਨ ਪੰਜਾਬ ਸਰਕਾਰ ਪੱਤਰਕਾਰਾਂ ਨੂੰ ਡਰਾਉਣ ਵਾਸਤੇ, ਧਮਕਾਉਣ ਵਾਸਤੇ ਜਾਂ ਉਹਨਾਂ ਦੀ ਆਵਾਜ਼ ਬੰਦ ਕਰਨ ਵਾਸਤੇ ਕਰਦੀ ਪਈ ਹੈ, ਉਹਦੇ ਖਿਲਾਫ ਅਸੀਂ ਸਾਰੇ ਜਮਹੂਰੀਅਤ ਪਸੰਦ ਵਿਅਕਤੀ, ਪ੍ਰੈਸ ਦੀ ਆਜ਼ਾਦੀ ਦੇ ਹਾਮੀ ਵਿਅਕਤੀ, ਮੈਂ ਖੁਦ ਬਤੌਰ ਡਾਕਟਰ ਗਾਂਧੀ ਵੀ ਤੇ ਬਤੌਰ ਕਾਂਗਰਸ ਦੇ MP ਦੇ ਤੌਰ ਤੇ ਸਰਕਾਰ ਦੇ ਇਹਨਾਂ ਕਦਮਾਂ ਦੀ ਨਿਖੇਧੀ ਕਰਦਾ ਹੈਗਾ। ਔਰ ਜਿਹੜੀ ਸਰਕਾਰ ਫਾਸ਼ੀਵਾਦੀ ਰੁਝਾਨ ਦੀ ਲੈ ਕੇ ਤੁਰੀ ਹੈਗੀ ਹੈ, ਚਾਹੇ ਉਹ ਬੁਲਡੋਜ਼ਰ ਕਲਚਰ ਹੋਵੇ ਪੰਜਾਬ 'ਚ ਲਿਆਉਣ ਦਾ ਯੋਗੀ ਨੁਮਾ, ਚਾਹੇ ਉਹ ਭਾਜਪਾ ਨੁਮਾ ਜਿਹੜਾ ਮੀਡੀਆ ਦਾ ਗਲ ਘੁੱਟਣ ਦਾ ਕਲਚਰ ਹੋਵੇ, ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ।
MP ਸਾਹਿਬ, ਮੇਰਾ ਸਵਾਲ ਇਹ ਹੈ ਜੀ ਕਿ ਜਿਵੇਂ ਮੰਤਰੀਆਂ ਦੀ ਫੋਟੋ ਵਰਤੀ ਜਾਂਦੀ ਹੈ, ਉਸ ਤੇ ਕਾਪੀਰਾਈਟ ਮਾਰ ਰਹੇ ਨੇ। ਜਦੋਂ ਮੰਤਰੀਆਂ ਦੀ ਫੋਟੋ ਤਾਂ ਦਿਖਾਣੀ ਹੁੰਦੀ ਹੈ ਲੋਕਾਂ ਨੂੰ, ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਹੈ, ਫਿਰ ਉਸ ਤੇ ਕਾਪੀਰਾਈਟ ਮਾਰਨ ਦਾ ਕੀ ਗੱਲ ਬਣ ਗਈ? ਕੀ ਤੁਸੀਂ ਚਾਹੁੰਦੇ ਹੋ ਕਿ ਮੀਡੀਆ ਜਾਂ ਤਾਂ ਤੁਹਾਡੇ ਅਧੀਨ ਹੋ ਜਾਏ ਜਾਂ ਫਿਰ ਬੋਲੇ ਨਾ?
ਬਿਲਕੁਲ, ਇਹਦਾ ਮਕਸਦ ਇਹੀ ਹੈ ਕਿ ਜਾਂ ਮੀਡੀਆ ਸਾਡੇ ਅਨੁਸਾਰ ਚੱਲੇ ਜਾਂ ਫਿਰ ਮੀਡੀਆ ਚੁੱਪ ਚੁੱਪ ਰਵੇ। ਜਿਹੜਾ ਇੰਡੀਪੈਂਡੈਂਟ ਮੀਡੀਆ, ਜਿਹੜਾ ਆਜ਼ਾਦ ਮੀਡੀਆ ਹੈਗਾ, ਜਿਹੜਾ ਮਤਲਬ ਜਿਹਦਾ ਮੀਡੀਆ ਦਾ ਮਤਲਬ ਇਹੀ ਹੈ ਕਿ ਜਿਹੜੀ ਗੱਲ ਹੱਕ ਸੱਚ ਦੀ ਗੱਲ ਕਰਨੀ, ਲੋਕਾਂ ਦੀ ਗੱਲ ਕਰਨੀ, ਜੋ ਜਨਤਾ ਦੀ ਆਵਾਜ਼ ਹੈ ਉਹ ਸਰਕਾਰ ਦੇ ਤੱਕ ਲੈ ਕੇ ਜਾਣੀ ਹੈਗੀ। ਔਰ ਸਰਕਾਰ ਸਗੋਂ ਜਿਹੜੇ ਸਮਝਦਾਰ ਸਰਕਾਰਾਂ ਹੈਗੀਆਂ, ਉਹ ਮੀਡੀਆ ਦੀ ਕਦਰ ਕਰਦੀਆਂ ਕਿ ਸਰਕਾਰ ਨੂੰ ਉਹਦੀਆਂ ਖਾਮੀਆਂ ਗਿਣਾਉਂਦਾ ਮੀਡੀਆ, ਉਹਦੀਆਂ ਕਮਜ਼ੋਰੀਆਂ ਦੱਸਦਾ, ਸਰਕਾਰ 'ਚ ਲੋਕਾਂ ਦਾ ਅਕਸ, ਲੋਕਾਂ ਸਰਕਾਰ ਦਾ ਅਕਸ ਕੀ ਹੈ ਉਹ ਸਰਕਾਰ ਦੇ ਕੰਨੀਂ ਪਾਉਂਦਾ, ਉਹਦੀ ਨਿਗਾਹ ਵਿੱਚ ਲਿਆਉਂਦਾ ਹੈਗਾ। ਸੋ ਉਹਨਾਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਰਕਾਰ ਨੂੰ ਮੀਡੀਆ ਦਾ। ਪਰ ਇਹ ਸਰਕਾਰ ਉਲਟਾ, ਭਾਜਪਾ ਵੀ ਔਰ ਆਮ ਆਦਮੀ ਪਾਰਟੀ, ਇਹ ਦੋਨੋਂ ਸਰਕਾਰਾਂ ਮੀਡੀਆ ਦਾ ਗਲਾ ਘੁੱਟਣ ਦੇ ਉਤਾਰੂ ਨੇ ਔਰ ਇਹ ਇੱਕ ਬਹੁਤ ਖਤਰਨਾਕ ਰੁਝਾਨ ਹੈਗਾ ਜਿਹੜਾ ਜਮਹੂਰੀਅਤ ਵਾਸਤੇ ਬੜਾ ਘਾਤਕ ਹੈ ਜੀ।
ਹੁਣ ਗੱਲ ਕਰ ਲਈਏ, ਤੁਸੀਂ ਵਿਰੋਧ ਕਰ ਰਹੇ ਹੋ, ਪੰਜਾਬ ਸਰਕਾਰ ਮੀਡੀਆ ਨੂੰ ਦੱਬ ਰਹੀ ਹੈ ਤੇ ਉੱਥੇ ਹੀ ਬੀਜੇਪੀ ਦੇ ਵੱਲੋਂ ਮਨਰੇਗਾ ਦਾ ਵੀ ਨਾਮ ਬਦਲ ਦਿੱਤਾ ਗਿਆ। ਕੰਮ ਉਹ ਵੀ ਸੇਮ ਕਰ ਰਹੀ ਹੈ, ਪੰਜਾਬ ਸਰਕਾਰ ਵੀ ਸੇਮ ਕਰ ਰਹੀ ਹੈ ਤੇ ਕਾਂਗਰਸ ਉਹਦਾ ਡਟ ਕੇ ਵਿਰੋਧ ਕਰ ਰਹੀ ਹੈ, ਅਕਾਲੀ ਵੀ ਵਿਰੋਧ ਕਰ ਰਹੇ ਨੇ। ਕਿਵੇਂ ਦੇਖਣ ਨੂੰ ਮਿਲੇਗਾ 2027 ਦੇ ਵਿੱਚ ਜਿਹੜੀ ਇਲੈਕਸ਼ਨਾਂ ਵੀ ਆ ਰਹੇ, ਕੀ ਇਸ ਚੀਜ਼ਾਂ ਦਾ ਅਸਰ ਪਊਗਾ ਇਲੈਕਸ਼ਨ ਤੇ?
ਬਿਲਕੁਲ ਪਊਗਾ। ਲੋਕਾਂ ਨੇ ਅਖੀਰ ਨੂੰ ਆਪਣੀ ਜਿਹੜੀ ਹਕੀਕੀ ਜ਼ਿੰਦਗੀ ਦੇ ਮਾਮਲੇ ਹੈਗੇ ਆ, ਬੇਰੁਜ਼ਗਾਰੀ ਦਾ ਹੈਗਾ, ਮਹਿੰਗਾਈ ਦਾ ਹੈਗਾ ਹੈ, ਜਾਂ ਹੋਰ ਜੋ ਉਹਨਾਂ ਦੇ ਨਸ਼ਿਆਂ ਦਾ ਮਾਮਲਾ ਹੈਗਾ, ਲਾਅ ਐਂਡ ਆਰਡਰ ਦਾ ਮਾਮਲਾ, ਰੋਜ਼ਮੱਰਾ ਜ਼ਿੰਦਗੀ ਦੀਆਂ ਸਮੱਸਿਆਵਾਂ ਹੈਗੀਆਂ, ਉਹਨਾਂ ਨੂੰ ਲੈ ਕੇ ਲੋਕਾਂ ਨੇ ਸਰਕਾਰ ਜਿਹੜੀ ਮੌਜੂਦਾ ਸਰਕਾਰ ਹੈ ਇਹ ਤੋਂ ਵੀ ਅੱਕੇ ਹੋਏ ਨੇ। ਤੇ ਅਕਾਲੀ ਦਲ ਦਾ ਜੋ ਲੋਕਾਂ 'ਚ ਨਾਰਾਜ਼ਗੀ ਹੈਗੀ ਹੈ ਬੇਅਦਬੀਆਂ ਨੂੰ ਲੈ ਕੇ, ਜਾਂ ਜੋ ਸਿੱਖ ਸੰਸਥਾਵਾਂ ਦਾ ਘਾਣ ਕੀਤਾ ਗਿਆ, ਉਹਨਾਂ ਦੇ ਪ੍ਰੈਸਟੀਜ ਨੂੰ, ਉਹਨਾਂ ਦੇ ਵਕਾਰ ਨੂੰ ਸੱਟ ਮਾਰੀ ਗਈ, ਚਾਹੇ ਅਕਾਲ ਤਖਤ ਹੋਵੇ ਚਾਹੇ SGPC ਹੋਵੇ, ਤਾਂ ਉਹਦੇ ਖਿਲਾਫ ਵੀ ਜਿਹੜੀ ਸਿੱਖ ਸੰਗਤ ਹੈਗੀ ਹੈ, ਜਿਹੜੀ ਪੰਥਕ ਵੋਟ ਹੈ, ਉਹਦੇ 'ਚ ਬਹੁਤ ਰੋਸਾ ਹੈਗਾ, ਬੜਾ ਗੁੱਸਾ ਹੈਗਾ ਹੈ। ਤੇ ਉਹਨਾਂ ਦੇ ਤੇ ਦੋਹਾਂ ਦੇ ਖਿਲਾਫ ਕਾਂਗਰਸ, ਜਿਹੜੀ ਕਾਂਗਰਸ ਪਾਰਟੀ ਹੈਗੀ ਹੈ, ਉਹ ਮਜ਼ਬੂਤੀ ਨਾਲ ਪੰਜਾਬ ਦੇ ਲੋਕਾਂ ਦੇ, ਆਪਣੇ ਲੋਕਾਂ ਦੇ ਮੁੱਦੇ ਲੈ ਕੇ ਜਾਊਗੀ। ਸਾਰੇ ਪੰਜਾਬ ਦਾ ਜੋ ਇੱਕ ਬਲੂ ਪ੍ਰਿੰਟ ਹੈ, ਜੋ ਖਾਕਾ ਹੈਗਾ ਵੀ ਪੰਜਾਬ ਨੂੰ ਅਸੀਂ ਕਿਵੇਂ ਚਲਾਵਾਂਗੇ, ਪੁਰਾਣੀਆਂ ਗੱਲਾਂ ਸਾਰੀਆਂ ਛੱਡ ਕੇ, ਅਸੀਂ ਵੀ ਗਲਤੀਆਂ ਕੀਤੀਆਂ, ਕਾਂਗਰਸ ਨੇ ਵੀ ਗਲਤੀਆਂ ਕੀਤੀਆਂ, ਅਸੀਂ ਦਰੁਸਤੀ ਕਰਕੇ ਸਮੁੱਚੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਅਗਵਾਈ ਵਿੱਚ ਅਸੀਂ ਪੰਜਾਬ ਦੇ ਲੋਕਾਂ 'ਚ ਜਾਵਾਂਗੇ, ਇੱਕ ਮੁਸ਼ਤ ਇਕੱਠੇ ਹੋ ਕੇ ਔਰ ਇੱਕ ਬੁਲੰਦ ਆਵਾਜ਼ ਬਣ ਕੇ ਪੰਜਾਬ ਦੇ ਹੱਕਾਂ ਦੀ ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਭਲੇ ਵਾਸਤੇ ਇੱਕ ਚੰਗੀ ਸਰਕਾਰ ਦੇਣ ਵਾਸਤੇ ਵਾਅਦੇ ਨਾਲ ਅਸੀਂ 2027 ਦੇ ਚੋਣਾਂ ਜਾਵਾਂਗੇ ਔਰ ਕਾਂਗਰਸ ਦਾ ਪਰਚਮ ਲਹਿਰਾਵਾਂਗੇ ਜੀ।
ਸਰ, ਤੁਹਾਡਾ ਕੁਝ ਦਿਨਾਂ ਪਹਿਲਾਂ ਇੱਕ ਬਿਆਨ ਆਇਆ ਸੀ ਕਿ ਯੂਥ ਕਾਂਗਰਸ ਦੀ ਜਿਹੜੀ ਇਲੈਕਸ਼ਨ ਆ ਥੋੜ੍ਹੀ ਲੇਟ ਕਰ ਦੇਣੀ ਚਾਹੀਦੀ ਹੈ, ਕਿਵੇਂ ਦੇਖਦੇ ਹੋ ਕਿ ਕਿਉਂਕਿ ਕਾਂਗਰਸ ਦੇ ਵਿੱਚ ਥੋੜ੍ਹਾ ਤਣਾਅਪੂਰਨ ਜਿਹੜਾ ਮਾਹੌਲ ਬਣਦਾ ਨਜ਼ਰ ਆ ਰਿਹਾ?
ਦੇਖੋ, ਮੇਰਾ ਨਿੱਜੀ ਵਿਚਾਰ ਹੈਗਾ ਕਿ ਜੋ ਤੁਸੀਂ ਬਿਲਕੁਲ ਠੀਕ ਜ਼ਿਕਰ ਕੀਤਾ ਕਿ ਜੋ ਕਾਂਗਰਸ ਜੋ ਇੱਕ ਕਿਸਮ ਦੀ ਇੱਕ ਵਿਸ਼ੇਸ਼ ਤਰ੍ਹਾਂ ਦੀ ਇੱਕ ਅੱਜ ਕੱਲ੍ਹ ਉਹ ਜੋ ਇੱਕ ਮਤਲਬ ਨਜ਼ਰ ਆ ਰਹੀ ਹੈ ਪ੍ਰਤੱਖ, ਜੋ ਮੀਡੀਆ ਦਾ ਸ਼ਿਕਾਰ ਵੀ ਬਣਦੀ ਹੈ, ਖਬਰਾਂ ਦਾ ਸ਼ਿਕਾਰ ਵੀ ਬਣਦੀ ਹੈਗੀ ਹੈ, ਜੋ ਇੱਕ ਆਪਸ ਵਿੱਚ ਕੋਈ ਜੋ ਇੱਕ ਜੋ ਡਿਫਰੈਂਸਸ ਹੈਗੇ ਆ ਕੁਛ ਵਿਚਾਰਾਂ ਦੇ, ਤੇ ਉਹਨਾਂ ਨੂੰ ਬਹੁਤੀ ਹਵਾ ਨਾ ਮਿਲੇ ਜਾਂ ਉਹਨਾਂ ਨੂੰ ਹੋਰ ਉਹਨਾਂ 'ਚ ਕੋਈ ਵਾਧਾ ਨਾ ਹੋਵੇ, ਸਗੋਂ ਸਾਰੇ ਵਿਚਾਰ ਜਿਹੜੇ ਹੈਗੇ ਉਹ ਇੱਕ ਥਾਂ ਇਕੱਠੇ ਹੋ ਕੇ ਕਾਂਗਰਸ ਦੇ ਵਿਚਾਰ ਬਣਨ, ਕਾਂਗਰਸ ਦੀ ਵਿਚਾਰਧਾਰਾ ਨੂੰ ਲੈ ਕੇ ਅੱਗੇ ਤੁਰਨ। ਸੋ ਇੱਦਾਂ ਦੇ ਮਾਹੌਲ ਬਣਾਉਣ ਵਾਸਤੇ ਮੈਨੂੰ ਇਹ ਲੱਗਦਾ ਕਿ ਅੱਜ ਦੇ ਮਾਹੌਲ 'ਚ ਜਦ ਕਿ ਬਹੁਤਾ ਫਰਕ ਸੰਗਠਨਾਤਮਕ ਰੂਪ 'ਚ ਨਹੀਂ ਪੈਣਾ ਹੈਗਾ, ਤਾਂ ਜਿਹੜੇ ਯੂਥ ਕਾਂਗਰਸ ਦੇ ਇਲੈਕਸ਼ਨ ਹੈ, ਜੇ ਉਹਨਾਂ ਨੂੰ 1 ਸਾਲ 1.5 ਸਾਲ ਵਾਸਤੇ ਟਾਲ ਦਿੱਤਾ ਜਾਵੇ ਤਾਂ ਇਹ ਚੰਗੀ ਗੱਲ ਹੋਊਗੀ, ਕਿਉਂਕਿ ਪਹਿਲਾਂ ਹੀ ਕਸ਼ੀਦਗੀ ਹੈਗੀ ਹੈ, ਜਥੇਬੰਦਕ ਤਾਣਾ ਬਾਣਾ ਅਜੇ ਉਸ ਤਰ੍ਹਾਂ ਮਜ਼ਬੂਤ ਨਹੀਂ ਹੋਇਆ ਹੈਗਾ। ਇਹਦੇ ਵਿੱਚ ਚੋਣਾਂ ਕਰਵਾਉਣੀਆਂ ਮੈਨੂੰ ਲੱਗਦਾ ਕਿ ਕਿਤੇ ਇਹ ਨਾ ਹੋਵੇ ਕਿ ਵੀ ਆਪਾਂ ਜਿਹੜੀ ਪਹਿਲਾਂ ਹੀ ਹਾਲਤ ਮਤਲਬ ਥੋੜ੍ਹੀ ਜਿਹੀ ਚਿੰਤਾਜਨਕ ਹੈਗੀ ਹੈ, ਉਹ 'ਚ ਹੋਰ ਵਾਧਾ ਹੋ ਜਾਵੇ।
ਮੇਰਾ ਆਖਰੀ ਸਵਾਲ ਹੈ, ਸੱਜਣ ਕੁਮਾਰ ਦੀ ਰਿਹਾਈ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ, ਇਹ ਬੜੀ ਮੇਰੇ ਵਾਸਤੇ ਬਹੁਤ ਪੇਨਫੁਲ ਹੈਗੀ ਹੈ। ਜਿਹੜੇ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਦੋਸ਼ੀ ਸੀਗਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਤਾ ਨਹੀਂ ਕਾਨੂੰਨੀ ਖਾਮੀਆਂ ਕੀ ਰਹਿ ਗਈਆਂ, ਪਤਾ ਨਹੀਂ ਵਕੀਲਾਂ ਨੇ ਕਿਸ ਤਰ੍ਹਾਂ ਜਿਰ੍ਹਾ ਕੀਤੀ ਹੈਗੀ ਹੈ ਜਾਂ ਪੱਖ ਕਿਵੇਂ ਪੇਸ਼ ਕੀਤਾ ਹੈਗਾ। ਇੱਕ ਤਾਂ ਇਨਸਾਫ ਮਿਲਿਆ ਹੀ ਨਹੀਂ ਬਹੁਤ ਲੋਕਾਂ ਨੂੰ, ਤਾਂ ਕੋਈ ਜਿੱਡਾ ਵੱਡਾ ਨਰਸੰਹਾਰ ਹੋਇਆ ਹੈਗਾ, ਕਤਲੋਗਾਰਤ ਹੋਈ ਹੈ, ਜੋ ਮਤਲਬ ਨਸਲਕੁਸ਼ੀ ਹੋਈ ਹੈਗੀ ਹੈ, ਉਹ ਦੁਨੀਆ ਦੇ ਇਤਿਹਾਸ ਬਹੁਤ ਘੱਟ ਐਗਜ਼ਾਮਪਲ ਹੈਗੀਆਂ। ਇੱਕ ਗੋਧਰਾ ਤੋਂ ਬਾਅਦ ਜੋ ਗੁਜਰਾਤ 'ਚ ਹੋਇਆ ਔਰ ਜੋ ਦਿੱਲੀ 'ਚ ਹੋਇਆ ਹੈਗਾ। ਤੇ ਮੇਰੇ ਵਾਸਤੇ ਬੜੀ ਇੱਕ ਮਨੁੱਖ ਦੇ ਤੌਰ ਤੇ, ਇੱਕ ਜਮਹੂਰੀ ਵਿਅਕਤੀ ਹੋਣ ਤੌਰ ਤੇ ਕੁਦਰਤੀ ਇਨਸਾਫ ਦਾ ਹਾਮੀ ਹੋਣ ਦੇ ਤੌਰ ਤੇ ਇਹ ਮੈਨੂੰ ਇਸ ਗੱਲ ਦੀ ਦੁੱਖ ਹੈ ਕਿ ਬੜੇ ਦੇਰ ਬਾਅਦ ਇਨਸਾਫ ਮਿਲ ਵੀ ਜੇ ਰਿਹਾ ਹੈਗਾ ਤਾਂ ਅਧੂਰਾ ਇਨਸਾਫ ਹੈਗਾ, ਔਰ ਇਹ ਇਨਸਾਫ ਅਧੂਰਾ ਇੰਨੀ ਦੇਰ ਬਾਅਦ ਤਾਂ ਇਨਸਾਫ ਦਾ ਕੋਈ ਮਤਲਬ ਰਹਿ ਨਹੀਂ ਜਾਂਦਾ ਹੈਗਾ। ਕਹਿੰਦੇ ਜਸਟਿਸ ਡਿਲੇਡ ਜਸਟਿਸ ਡਿਨਾਈਡ, ਕਿ ਜੇ ਇਨਸਾਫ ਦੇਰ ਨਾਲ ਮਿਲਦਾ ਤਾਂ ਉਹ ਜਸਟਿਸ ਡਿਨਾਈ ਕਰਨ ਵਾਲੀ ਗੱਲ ਹੈਗੀ ਹੈ।
ਸਰ, 24 ਜੈਨ ਨੂੰ ਹੁਣ ਕਾਲ ਦਿੱਤੀ ਪਈ ਹੈ, ਜਾਓਗੇ ਤੁਸੀਂ ਬਠਿੰਡੇ?
ਮੈਂ ਕੋਸ਼ਿਸ਼ ਕਰੂੰਗਾ, ਜ਼ਰੂਰ ਮੈਂ ਕੋਸ਼ਿਸ਼ ਕਰੂੰਗਾ, ਬਿਲਕੁਲ। ਪਰਸੋਂ ਨੂੰ ਹੈ 24 ਜਨਵਰੀ, ਜੇ ਮੇਰੇ ਹੋਰ ਕੋਈ ਰੁਝੇਵੇਂ ਨਾ ਹੋਏ ਤਾਂ ਮੈਂ ਜ਼ਰੂਰ ਕੋਸ਼ਿਸ਼।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ MP ਧਰਮਵੀਰ ਗਾਂਧੀ ਜੀ ਮੌਜੂਦ ਸੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਹ ਪੱਤਰਕਾਰਾਂ ਦੇ ਹੱਕ ਦੇ ਵਿੱਚ ਖੜ੍ਹੇ ਨੇ, ਉਹਨਾਂ ਦੀ ਆਵਾਜ਼ ਜਿਹੜੀ ਦਬਾਈ ਜਾ ਰਹੀ ਆ ਉਹਨੂੰ ਬੁਲੰਦ ਕਰਾਉਣਗੇ। ਤੇ ਹੋਰ ਵੀ ਅਪਡੇਟ ਲਈ ਬਣੇ ਰਹੋ India Focus24 ਦੇ ਨਾਲ।